ਸਾਰਿਆਂ ਦਾ। ਤੇ ਅੱਛਾ, ਐਂ ਦੱਸੋ ਮੈਨੂੰ ਫਰਵਾਹੀ ਵਾਲਿਓ, ਜਿਹੜੇ ਆਹ ਜਵਾਕ ਬੈਠੇ ਨੇ ਇੰਨੇ, ਆਹ ਬੈਠੇ ਨੇ, ਆਹ ਇੱਧਰ ਵੀ ਬੈਠੇ ਨੇ, ਉਹ ਖੜੇ ਨੇ, ਆਹ ਬੈਠੇ ਨੇ, ਉਹ ਖੜੇ ਨੇ, ਆਹ ਕੁਰਸੀਆਂ ਤੇ ਬੈਠੇ ਨੇ, ਇਹ ਸਾਰੇ ਤੁਹਾਡੇ ਪਿੰਡ ਦੇ ਨੇ? ਅੱਛਾ, ਵਧਾਈਆਂ ਭਾਈ ਤੁਹਾਨੂੰ। ਹਾਂ, ਤੁਹਾਨੂੰ ਬਹੁਤ ਸਾਰੀਆਂ ਵਧਾਈਆਂ। ਤੁਹਾਡੇ ਪਿੰਡ ਦਾ ਜੰਮ ਬਹੁਤ ਹੈ। ਹਾਂ, ਜਵਾਕਾਂ ਦੀ ਤਾਂ ਤਾਹ ਲਾਈ ਪਈ ਹੈ। ਮੈਨੂੰ ਐਂ ਤਾਂ ਪਤਾ ਨਹੀਂ ਵੀ ਤੁਹਾਡੇ ਪਿੰਡ ਦੀ ਫਸਲ ਕਿੰਨੀ ਕੁ ਹੁੰਦੀ ਹੈ। ਸੁੱਖ ਨਾਲ ਜਵਾਕਾਂ ਦੀ ਤਾਂ ਤਾਹ ਲਾਈ ਪਈ ਹੈ। ਤੇ ਮੇਰੀ ਭੈਣਾਂ ਦੀ ਗੱਲ ਸੁਣਾਉਣੀ ਆ ਮੈਂ। ਬੜੇ ਇੱਕ ਸਾਡੇ ਪਿੰਡ ਦੀ ਬੁੜੀ ਸੀ, ਉਹ ਹਿੰਡ ਬਹੁਤ ਕਰਦੀ ਸੀ। ਆ ਸੈੱਟ ਕਰੀ। ਤੇ ਸਾਡੇ ਪਿੰਡ ਦੀ ਬੁੜੀ ਉਹ ਹਿੰਡ ਬਹੁਤ ਕਰਦੀ ਸੀ। ਉਹਨੂੰ ਸਾਰੇ ਕਹਿੰਦੇ ਵੀ ਰੱਬ ਦਾ ਨਾਮ ਜਪਿਆ ਕਰ, ਵੀ ਅੰਤ ਵੇਲੇ ਜਾਂਦਾ ਬੰਦੇ ਦੇ ਨਾਲ ਰੱਬ ਦਾ ਨਾਂ ਜਾਂਦਾ ਹੈ, ਵੀ ਰੱਬ ਦਾ ਨਾਂ ਜਪਿਆ ਕਰ। ਤੇ ਬੇਬੇ ਦਾ ਉਹ ਕਹਿੰਦੀ ਮੈਂ ਮਰਨੀ ਮਰ ਜੂ, ਕੁਛ ਮਰਜ਼ੀ ਹੋ ਜੇ, ਵੀ ਰੱਬ ਦਾ ਨਾਂ ਨਹੀਂ ਜਪਦੀ, ਇੰਨੀ ਢੀਠ ਬੁੜੀ। ਤੇ ਕੀ ਹੋਇਆ, ਉਸ ਤੋਂ ਬਾਅਦ ਬੇਬੇ ਦਾ ਪੋਤਾ ਸਕੂਲੋਂ ਪੜ੍ਹ ਕੇ ਆਇਆ, ਉਹਨੇ ਦੱਸੀ ਸਕੀਮ, ਕਹਿੰਦਾ ਫੁੱਫੜ ਦਾ ਨਾਂ ਏ ਸਤਨਾਮ, ਵੀ ਆਪਾਂ ਫੁੱਫੜ ਦੇ ਮੂੰਹ, ਬੇਬੇ ਦੇ ਮੂਹਰੇ ਫੁੱਫੜ ਨੂੰ ਖੜਾ ਦਾਂਗੇ ਤੇ ਬੇਬੇ ਨੂੰ ਪੁੱਛਾਂਗੇ, ਬੇਬੇ ਇਹ ਕੌਣ ਹੈ? ਤਾਂ ਬੇਬੇ ਦੇ ਮੂੰਹ ਚੋਂ ਨਿਕਲ ਜੂ
ਸਤਨਾਮ।
Very good. ਇਹ ਤਾਂ ਇੰਨੇ ਵਧੀਆ ਇੰਟੈਲੀਜੈਂਟ ਬੱਚੇ ਨੇ, ਮੈਂ ਤਾਂ ਉਹੀ ਤਵਾ ਲਾਈ ਗਈ ਹੈ। ਹਾਂ, ਇਹ ਤਾਂ ਬਹੁਤ ਗੌਰ ਨਾਲ ਸੁਣਦੇ ਆ ਗੱਲ। ਤੇ ਬੇਬੇ ਦੇ ਪੋਤੇ ਨੇ ਦੱਸੀ ਸਕੀਮ ਵੀ ਆਪਾਂ ਬੇਬੇ ਦੇ ਮੂਹਰੇ ਖੜਾ ਦਾਂਗੇ ਤਾਂ ਬੇਬੇ ਨੂੰ ਪੁੱਛਾਂਗੇ, ਬੇਬੇ ਇਹ ਕੌਣ ਹੈ? ਤਾਂ ਬੇਬੇ ਦੇ ਮੂੰਹ ਚੋਂ ਨਿਕਲ ਜੂ ਵੈਰੀ ਗੁੱਡ। ਬਹੁਤ ਸਿਆਣੇ ਬੱਚੇ ਨੇ। ਹਾਂ, ਤੇ ਉਸ ਤੋਂ ਬਾਅਦ ਜਦੋਂ ਇਕੱਠ ਹੋ ਗਿਆ, ਰਿਸ਼ਤੇਦਾਰ ਆ ਗਏ, ਆਂਢੀ ਗੁਆਂਢੀ ਆ ਗਏ, ਤੇ ਬੇਬੇ ਨੂੰ ਪੁੱਛਿਆ, ਬੇਬੇ ਆਹ ਕੌਣ ਹੈ? ਤਾਂ ਬੇਬੇ ਨੇ ਕਹਿਤਾ ਵੀ ਇਹ ਤਾਂ ਭੋਲਾ। ਕਹਿੰਦੇ ਸ਼ੁਕਰ ਹੈ ਵੀ ਬੁੜੀ ਦੀ ਜਿਹੜੀ ਜੋਤ ਹੈ ਅੱਖਾਂ ਦੀ, ਉਹ ਕੰਮ ਕਰਦੀ ਹੈ। ਤੇ ਬੇਬੇ ਦੇ ਮੂਹਰੇ ਖੜਾਤਾ, ਬੇਬੇ ਨੂੰ ਪੁੱਛਿਆ, ਬੇਬੇ ਇਹ ਕੌਣ ਹੈ? ਕਹਿੰਦੀ ਮੈਂ ਪਛਾਣ ਲਿਆ, ਤਾਂ ਭੋਲਾ। ਕਹਿੰਦੀ ਸ਼ੁਕਰ ਹੈ ਚਲੋ। ਉਸ ਤੋਂ ਬਾਅਦ ਬੇਬੇ ਨੂੰ ਪੁੱਛਿਆ, ਬੇਬੇ ਆਹ ਕੌਣ ਹੈ ਕਾਲੇ ਪਰਨੇ ਵਾਲਾ? ਤਾਂ ਬੇਬੇ ਨੇ ਕਹਿਤਾ ਤਾਂ ਗੁਰਮੇਲ ਸਿਉਂ ਹੈ। ਤੇ ਚੱਲ ਸਾਰੇ ਕਹਿੰਦੇ ਬੁੜੀ ਦੀ ਅੱਖਾਂ ਦੀ ਜੋਤ ਵੀ ਕੰਮ ਕਰਦੀ ਹੈ ਤੇ ਦਿਖਦਾ ਵੀ ਹੈ ਤੇ ਕੰਨਾਂ ਤੋਂ ਵੀ ਸੁਣਦਾ। ਉਸ ਤੋਂ ਬਾਅਦ ਵਾਰੀ ਆ ਗਈ ਬੇਬੇ ਦੇ ਜਮਾਈ ਦੀ, ਜਿਹਦਾ ਨਾਂ ਸੀ, ਹਾਂ ਉੱਚੀ ਬੋਲੋ, ਹਾਂ, ਤੇ ਵਾਰੀ ਆ ਗਈ ਜਦੋਂ ਕੈਦੀਆਂ ਵਾਂਗੂ ਬੇਬੇ ਦੇ ਮੂਹਰੇ ਬੇਬੇ ਦੇ ਜਮਾਈ ਨੂੰ ਪੇਸ਼ ਕੀਤਾ ਤੇ ਬੇਬੇ ਨੂੰ ਪੁੱਛਿਆ, ਬੇਬੇ ਦੇ ਜਮਾਈ ਨੂੰ ਬੇਬੇ ਦੇ ਮੂਹਰੇ ਪੇਸ਼ ਕੀਤਾ ਕੈਦੀਆਂ ਵਾਂਗੂ, ਜਾਣੀ ਕਿ ਮੂਹਰੇ ਖੜਾ ਲਿਆ ਬੇਬੇ ਨੂੰ। ਬੇਬੇ ਨੂੰ ਪੁੱਛਿਆ, ਬੇਬੇ ਇਹ ਕੌਣ ਹੈ? ਬੇਬੇ ਕਹਿੰਦੀ, ਮੈਂ ਸਿਆਣ ਲਿਆ। ਸਾਰੇ ਕਹੀ ਜਾਣ, ਬੇਬੇ ਤੈਂ ਤਾਂ ਸਿਆਣ ਲਿਆ, ਬੋਲ ਤਾਂ ਸਹੀ ਕੌਣ ਹੈ? ਕਹਿੰਦੀ, ਜੈ ਖੜ ਦੋ, ਮੈਂ ਪਛਾਣ ਲਿਆ। ਸਾਰੇ ਕਹਿੰਦੇ, ਬੇਬੇ ਤੈਂ ਤਾਂ ਪਛਾਣ ਲਿਆ, ਬੋਲ ਤਾਂ ਸਹੀ ਕੌਣ ਹੈ? ਦੁਬਾਰੇ ਫੇਰ ਬੇਬੇ ਚੁੱਪ। ਦੁਬਾਰੇ ਫੇਰ ਬੇਬੇ ਨੂੰ ਕਿਹਾ, ਬੇਬੇ ਕੌਣ ਹੈ? ਕਹਿੰਦੀ, ਜੈ ਖੜ ਦੋ, ਮੈਂ ਪਛਾਣ ਲਿਆ। ਸਾਰੇ ਫਰਵਾਹੀ ਵਾਲੇ ਜਿਵੇਂ ਮੇਰੇ ਕਨੀ ਮੂੰਹ ਝਾਕਦੇ ਨੇ ਵੀ ਬੇਬੇ ਹੁਣ ਬੋਲੀ, ਹੁਣ ਬੋਲੀ। ਬੇਬੇ ਨੇ ਤੋੜੀ ਚੁੱਪ। ਕਹਿੰਦੀ, ਜੈ ਖੜ ਦੋ, ਮੈਂ ਤੁਹਾਡਾ ਪ੍ਰਾਹੁਣਾ ਹੈ। ਮਤਲਬ ਉਹਨੇ ਸਤਨਾਮ ਫੇਰ ਨਹੀਂ ਕਿਹਾ। ਮਤਲਬ ਕਈ ਵਾਰ ਐਂ ਵੀ ਹੋ ਜਾਂਦਾ ਹੈ, ਤਾਂ ਉਹ ਗੱਲ ਹੋ ਜਾਂਦੀ। ਮੇਰੇ ਭੈਣਾਂ ਨੂੰ ਦੇਖ ਕੇ ਗੱਲਾਂ ਗੱਲ ਯਾਦ ਆ ਗਈ। ਭਾਈਆਂ ਭਾਈਆਂ ਵਿੱਚ ਨਹੀਂ ਫਰਕ ਹੁੰਦਾ, ਇਹ ਫਰਕ ਦਰਾਣੀਆਂ ਜਠਾਣੀਆਂ ਕਰਦੀਆਂ ਨੇ। ਬੰਦਾ ਕੰਮ ਤੋਂ ਥੱਕਿਆ ਟੁੱਟਿਆ ਆਵੇ ਘਰੇ, ਕੰਨ ਰਹਿੰਦੀਆਂ ਇੱਕ ਦੂਜੀ ਦੇ ਭਰਦੀਆਂ ਨੇ। ਬੱਚਿਆਂ ਥਾਈਂ, ਡੰਗਰਾਂ ਥਾਈਂ ਇੱਕ ਦੂਜੀ ਦੇ ਰਹਿੰਦੇ ਗਾਲਾਂ ਕੱਢਦੀਆਂ ਨੇ। ਜਦੋਂ ਮਤਲਬ ਇੱਕ ਘਰ ਦੇ ਦੋ ਘਰ ਬਣ ਜਾਂਦੇ ਨੇ, ਅੱਡ ਹੋ ਜਾਂਦੇ ਨੇ, ਫਿਰ ਉਦੋਂ ਇਹੀ ਇੱਕ ਦੂਜੇ ਦੇ ਕੰਨ ਰਹਿੰਦੀਆਂ ਭਰਦੀਆਂ ਨੇ। ਜਦੋਂ ਅੱਡ ਹੋ ਜਾਣ, ਫਿਰ ਇਹੀ ਇੱਕ ਦੂਜੀ ਨਾਲ ਕੰਧਾਂ ਤੇ ਚੜ੍ਹ ਕੇ ਗੱਲਾਂ ਕਰਦੀਆਂ ਨੇ। ਤੇ ਸਾਰੇ ਪਿਆਰ ਨਾਲ ਅਹ ਤੇ ਉਹ ਨਾਲ ਰਿਹਾ ਕਰੋ। ਭਾਈ ਮੈਂ ਬਾਹਰ ਵੀ ਜਾ ਕੇ ਆਈ ਇੰਗਲੈਂਡ। ਜਦੋਂ ਮੈਂ ਜਹਾਜ਼ 'ਚ ਬੈਠੀ ਨਾ, ਤਾਂ ਮੈਨੂੰ ਆ ਕੇ ਏਅਰ ਹੋਸਟਸ ਕਹਿੰਦੀ ਕਹਿੰਦੀ ਤੁਹਾਨੂੰ ਜਹਾਜ਼ 'ਤੇ ਬੈਠ ਕੇ ਕੈਸਾ ਲੱਗਤਾ ਹੈ? ਮੈਂ ਤਾਂ ਨਾਲ ਦੀ ਨਾਲ ਹੀ ਕਹਿਤਾ, ਮੈਂ ਕਿਹਾ ਮੈਨੂੰ ਤਾਂ ਘਰ ਵਰਗਾ ਹੀ ਲੱਗਦਾ ਹੈ। ਕਹਿੰਦੀ, ਉਹ ਕਿਵੇਂ? ਮੈਂ ਕਿਹਾ ਮੈਨੂੰ ਘਰੇ ਵੀ ਨਹੀਂ ਮੂੰਹ ਲਾਉਂਦਾ ਕੋਈ, ਉਰੇ ਵੀ ਨਹੀਂ ਲਾਉਂਦਾ। ਤੇ ਫਿਰ ਮੈਨੂੰ ਕਹਿੰਦੀ, ਖਾਣੇ ਕੇ ਲਈ ਕਿਆ ਚਾਹੀਏ? ਮੈਂ ਕਿਹਾ ਐਂ ਕਰ, ਮੈਨੂੰ ਦਾਲ ਭੁਜੀਆ ਤੇ ਮਧਾਣਾ ਲਿਆ ਦੇ। ਕਹਿੰਦੀ, ਕੰਨ ਤੇ ਮਾਰੂ ਤੇਰੇ ਡਾਕੜਾ, ਦੱਸ ਇੱਥੇ ਕਿਹੜੇ ਸਤਸੰਗ ਚ ਆਈ ਆਂ? ਉੱਥੇ ਨਾ ਮੈਨੂੰ ਮੇਮ ਮਿਲ ਗਈ ਗੋਰੀ ਚਿੱਟੀ ਆਂਡੇ ਵਰਗੀ ਜਹਾਜ਼ ਦੇ ਵਿੱਚ। ਮੈਨੂੰ ਕਹਿੰਦੀ, ਕਿੱਥੋਂ? ਮੈਂ ਕਿਹਾ ਮੈਂ ਪੰਜਾਬ ਤੋਂ ਆਈ। ਕਹਿੰਦੀ, ਪੰਜਾਬ ਦੇ ਲੋਕ ਇੰਟੈਲੀਜੈਂਟ ਬਹੁਤ ਹੁੰਦੇ ਨੇ। ਕਹਿੰਦੀ, ਤੁਸੀਂ ਐਂ ਕਰੋ, ਮੇਰੇ ਸਵਾਲ ਦਾ ਜਵਾਬ ਦਿਓ। ਮੈਂ ਕਿਹਾ ਪੁੱਛ। ਕਹਿੰਦੀ, ਜੇ ਤੁਸੀਂ ਮਤਲਬ ਸ਼ਰਤ ਲਾਉਣੀ ਪਊ ਮੇਰੇ ਨਾਲ। ਮੈਂ ਕਿਹਾ ਚੱਲ ਲਾ ਲੈ। ਉਹਨੇ ਮੇਰੇ ਨਾਲ ਦਸ ਹਜ਼ਾਰ ਦੀ ਸ਼ਰਤ ਲਾ ਲਈ। ਮੇਰੇ ਤੋਂ ਅੰਗਰੇਜ਼ੀ ਚ ਸਵਾਲ ਪੁੱਛਿਆ ਉਹਨੇ। ਕਹਿੰਦੀ, what and the moon and your earth? ਅੰਗਰੇਜ਼ੀ ਚ ਬੋਲਤੀ। ਮਤਲਬ ਮੇਰੇ ਤਾਂ ਅੰਗਰੇਜ਼ੀ ਉੱਤੋਂ ਦੀ ਲੰਘ ਗਈ, ਮੇਰੇ ਤਾਂ ਪੱਲੇ ਹੀ ਨਾ ਪਿਆ ਕੁਛ। ਮੈਂ ਸ਼ਰਤ ਹਾਰ ਗਈ। ਮੈਂ ਗੀਜੇ ਚੋਂ ਕੱਢਿਆ ਦਸ ਦਸ ਹਜ਼ਾਰ ਰੁਪਈਆ, ਗੋਰੀ ਨੂੰ ਦੇਤਾ। ਗੋਰੀ ਪਰਾਂ ਨੂੰ ਲੈ ਕੇ ਤੁਰਨ ਲੱਗੀ। ਮੈਂ ਹਾਕ ਮਾਰ ਲਈ, ਨਹੀਂ ਮੈਂ ਕਿਹਾ ਜਾਨੀ ਕਿੱਧਰ ਆ, ਉਰੇ ਆ।
ਮੈਂ ਕਿਹਾ ਜੇ ਨਾ ਹੁਣ ਤੈਨੂੰ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਤਾਂ ਮੈਨੂੰ ਬੀਬੋ ਭੂਆ ਨਾ ਕਹੀਂ। ਮੈਂ ਕਿਹਾ ਤੂੰ ਵੀ ਹੁਣ ਮੇਰੇ ਸਵਾਲ ਦਾ ਜਵਾਬ ਦੇ ਕੇ ਜਾ। ਮੈਂ ਕਿਹਾ ਵੀਹ ਹਜ਼ਾਰ ਰੁਪਇਆ ਦੀ ਸ਼ਰਤ ਲੱਗ ਗਈ ਤੇਰੇ ਨਾਲ ਹੁਣ। ਤੇ ਮੈਂ ਕਿਹਾ ਉਹ ਕਿਹੜਾ ਜਾਨਵਰ ਹੈ ਜਿਹੜਾ ਪੰਜ ਲੱਤਾਂ ਨਾਲ ਪਹਾੜ ਤੇ ਚੜ੍ਹਦਾ ਤੇ ਛੇ ਲੱਤਾਂ ਨਾਲ ਥੱਲੇ ਉਤਰਦਾ? ਤੁਹਾਨੂੰ ਕਿਸੇ ਨੂੰ ਪਤਾ ਫਰਵਾਹੀ ਵਾਲਿਓ? ਵੀਹ ਹਜ਼ਾਰ ਰੁਪਇਆ ਇਨਾਮ ਦਊ। ਜਿਵੇਂ ਤੁਸੀਂ ਐ ਇੱਕ ਦੂਜੇ ਦੇ ਮੂੰਹ ਕਣੀ ਝਾਕਦੇ ਹੋ, ਐਂ ਮੈਂ ਭਾਈਆਂ ਪਿੱਟੀ ਗੋਰੀ ਮੂੰਹ ਕਣੀ ਝਾਕਣ ਲੱਗ ਪਈ। ਕਦੇ ਉਹ ਥੱਲੇ ਦੇਖੇ, ਕਦੇ ਠਾਂ ਦੇਖੇ, ਕਦੇ ਪਛਾਂ ਦੇਖੇ। ਮੈਂ ਤਾਂ ਉਹਨੂੰ ਵਕਤ ਪਾਤਾ। ਮੈਂ ਕਿਹਾ ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲੇ। ਮੈਂ ਕਿਹਾ ਜਦੋਂ ਮੈਨੂੰ ਤੇਰੇ ਸਵਾਲ ਦਾ ਪਤਾ ਨਹੀਂ ਸੀ, ਮੈਂ ਕਿਹਾ ਮੈਂ ਗੀਚੇ ਚੋਂ ਕੱਢ ਕੇ ਦਸ ਹਜ਼ਾਰ ਰੁਪਇਆ ਤੇਰੇ ਹੱਥ ਤੇ ਰੱਖਤਾ ਸੀ। ਮੈਂ ਕਿਹਾ ਹੁਣ ਕੱਢ ਵੀਹ ਹਜ਼ਾਰ ਰੁਪਇਆ। ਉਹਨੇ ਵੀਹ ਹਜ਼ਾਰ ਕੱਢਿਆ, ਮੈਂ ਆਪਦੇ ਗੀਜੇ 'ਚ ਪਾ ਲਿਆ। ਅੱਗਿਓਂ ਮੈਨੂੰ ਗੋਰੀ ਕਹਿੰਦੀ, ਕਹਿੰਦੀ ਤੁਸੀਂ ਦੱਸੋ ਕਿਹੜਾ ਜਾਨਵਰ ਹੈ? ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਪਤਾ। ਮਤਲਬ ਵੀਹ ਹਜ਼ਾਰ ਮੈਂ ਫੇਰ ਜਿੱਤ ਲਿਆ ਉਹ ਤੋਂ। ਤੇ ਬਾਕੀ ਮੈਂ ਅੱਜ ਕੱਲੀ ਆਈ ਆ, ਮੈਂ ਆਪਦੇ ਘਰ ਵਾਲੇ ਨੂੰ ਨਾਲ ਨਹੀਂ ਲੈ ਕੇ ਆਈ। ਮੇਰੇ ਨਾਲ ਲੜ ਪਿਆ ਨੂੰ ਕੁੱਤਿਆਂ ਦਾ। ਰਾਤ ਮੇਰੇ ਨਾਲ ਰਾਏ ਕਰਨ ਲੱਗ ਗਿਆ। ਮੈਨੂੰ ਕਹਿੰਦਾ ਭਾਗਵਾਨੇ, ਮੈਂ ਰਹਿਣਾ ਬਿਮਾਰ ਤੇ ਮੈਂ ਰਹਿਣਾ ਬਿਮਾਰ, ਜੇ ਕੱਲ ਨੂੰ ਮੈਨੂੰ ਕੁਝ ਹੋ ਗਿਆ, ਮਤਲਬ ਵੀ ਤੂੰ ਕੋਈ ਹੋਰ ਤਾਂ ਨਹੀਂ ਵਿਆਹ ਕਰਾਉਂਦੀ? ਮੈਂ ਕਿਹਾ ਜੀ ਮੈਂ ਨਹੀਂ ਕਰਾਉਂਦੀ। ਜੇ ਕੱਲ ਨੂੰ ਤੁਸੀਂ ਤੁਹਾਨੂੰ ਕੁਝ ਹੋ ਗਿਆ ਤਾਂ ਮੈਂ ਆਪਦੀ ਵੱਡੀ ਭੈਣ ਛੋਟੀ ਭੈਣ ਕੋਲੇ ਰਿਹਾ ਕਰੂੰ, ਫਰਵਾਹੀ ਵਾਲੀ ਕੋਲੇ। ਮੈਂ ਕਿਹਾ ਮੈਂ ਉਹਦੇ ਕੋਲੇ ਰਹਿ ਕੇ ਟਾਈਮ ਕੱਟ ਲੂੰ। ਤੇ ਮੈਂ ਕਿਹਾ ਜੀ ਮੈਨੂੰ ਐਂ ਦੱਸੋ ਵੀ ਜੇ ਕੱਲ ਨੂੰ ਮੈਨੂੰ ਕੁਛ ਹੋ ਗਿਆ, ਮੈਂ ਕਿਹਾ ਤੁਸੀਂ ਤਾਂ ਨਹੀਂ ਹੋਰ ਵਿਆਹ ਕਰਾਉਂਦੇ? ਕਹਿੰਦਾ ਮੈਂ ਨਹੀਂ ਵਿਆਹ ਕਰਾਉਂਦਾ, ਮੈਂ ਤਾਂ ਆਪ ਤੇਰੀ ਭੈਣ ਛੋਟੀ ਕੋਲੇ ਰਿਹਾ ਕਰੂੰ, ਫਰਵਾਹੀ ਵਾਲੀ ਕੋਲੇ। ਮੈਂ ਕਿਹਾ ਬਹਿ ਜਾ, ਤੇਰਾ ਬੇੜਾ ਕੰਜਰ ਦਾ ਇਹ ਜਿਹੇ ਦਾ। ਉੱਥੇ ਮੈਂ ਫੜ ਕੇ ਸਿੱਟ ਲਿਆ। ਉਹਨੇ ਮੇਰੇ ਮੁੱਕੀਆਂ ਮਾਰੀਆਂ ਤੇ ਮੈਂ ਉਹਦੇ ਮਾਰੀਆਂ। ਤੇ ਬਾਕੀ ਇਹ ਹੱਸੀਆਂ ਠੇਡੀਆਂ ਗੱਲਾਂ ਨੇ। ਹਾਂ, ਹੋਰ ਲੀਲੇ ਪਰਨੇ ਵਾਲਾ ਠੀਕ ਹੈ? ਆ ਦੇਖ ਮੇਰੇ ਕਣੀ ਕਿਵੇਂ ਝਾਕਦਾ। ਕੀ ਨਾ ਹੈ? ਹਾਂ ਦੇਖ ਵੇ, ਹੋਰ ਕਹਿੰਦੇ ਠੀਕ ਹੈ? ਹਾਂ, ਪਛਾਣ ਲਿਆ ਮੈਂ ਤੈਨੂੰ। ਹਾਂ, ਕਹਿੰਦੇ ਕਿ ਮੇਰੀ ਜੋੜੀ ਤਾਂ ਵਧੀਆ ਲੱਗਦੀ ਹੈ ਹਨਾ। ਤੇ ਹਾਂ, ਚਲੋ ਹੱਸਣਾ ਖੇਡਣਾ ਚਾਹੀਦਾ। ਹੱਸਣਾ ਖੇਡਣ ਦੇ ਨਾਲ ਬੰਦਾ, ਚਲੋ ਚੰਗੀ ਗੱਲ ਹੈ। ਹੂੰ ਜਿਹੜੇ ਇੱਕ ਤੁਹਾਨੂੰ ਮੈਂ ਹੋਰ ਸੱਚ ਗੱਲ ਯਾਦ ਆ ਗਈ ਮੇਰੇ, ਮੈਂ ਕਿਸੇ ਪ੍ਰੋਗਰਾਮ ਤੇ ਬਾਗੀ। ਜਦੋਂ ਮੈਂ ਪ੍ਰੋਗਰਾਮ ਤੇ ਗਈ ਹੋਈ, ਮੈਨੂੰ ਨਾ ਕਿਸੇ ਲਾਲੇ ਨੇ, ਸੇਠ ਨੇ ਮੈਨੂੰ ਦਸ ਰੁਪਏ ਦੇ ਦਿੱਤੇ। ਜਦੋਂ ਮੈਨੂੰ ਦਸ ਰੁਪਏ ਦਿੱਤੇ ਤਾਂ ਮੈਂ ਉਹਨਾਂ ਦੇ ਨੰਬਰ ਬਣਾਤੇ। ਮੈਂ ਆਪਦੇ ਕੋਲੋਂ ਹੀ ਵੱਧ ਚੜਾ ਕੇ ਗੱਲ ਪੇਸ਼ ਕਰਤੀ। ਮੈਂ ਕਿਹਾ, ਧਨੀ ਰਾਮ ਸੇਠ ਲਾਲਾ ਜੀ ਮੈਨੂੰ ਦੇ ਕੇ ਦੱਸ ਗਿਆ। ਮੈਂ ਕਿਹਾ, ਸੌ ਰੁਪਇਆ ਦੇ ਕੇ ਗਏ ਨੇ, ਮਾਣ ਸਤਿਕਾਰ ਕਰਕੇ ਗਏ ਨੇ। ਜਦੋਂ ਮੈਂ ਪ੍ਰੋਗਰਾਮ ਕਰਕੇ ਹਟੀ, ਜਿਹੜੇ ਲਾਲਾ ਜੀ ਸੀ ਉਹ ਨਾਲ ਹੀ ਸਟੇਜ ਦੇ ਥੱਲੇ ਖੜੇ। ਮੈਨੂੰ ਕਹਿੰਦਾ, ਬੀਬੋ ਭੂਆ, ਮੇਰੀ ਨਿਗਾਹ ਕਮਜ਼ੋਰ ਹੈ, ਮੈਂ ਤੈਨੂੰ ਦੇਣੇ ਤਾਂ ਦਸ ਰੁਪਏ ਸੀ, ਭੁਲੇਖੇ ਨਾਲ ਸੌ ਦੇ ਗਏ, ਮੇਰੇ ਨੱਬੇ ਮੋੜ। ਮਤਲਬ ਕਈ ਵਾਰ ਐਂ ਵੀ ਘਾਟਾ ਵਾਧਾ ਪੈ ਜਾਂਦਾ ਹੈ। ਹੈਂ ਤੇ ਇੱਕ ਆਹ ਜਿਹੜੇ ਅੱਜ ਕੱਲ ਦੇ ਅੱਜ ਕੱਲ ਸੱਚ ਨਸ਼ਾ ਬਹੁਤ ਵੱਧ ਗਿਆ ਹਨਾ। ਹਾਂ, ਅੱਜ ਕੱਲ ਆ ਜਿਹੜੀਆਂ ਮੇਰੀਆਂ ਭੈਣਾਂ ਨੇ, ਭੈਣੇ ਗੱਲ ਸੁਣੀ ਸੌ ਵਾਲੀਏ, ਵੀ ਅੱਜ ਕੱਲ ਜਿਹੜੇ ਮੁੰਡੇ ਨੇ ਨਾ, ਆਹ ਕੋੜ ਕਿਰਲੀਆਂ ਹੁੰਦੀਆਂ ਨੇ, ਇਹ ਤਾਂ ਕੋੜ ਕਿਰਲੀਆਂ ਵੀ ਖਾ ਜਾਂਦੇ ਨੇ, ਹੋਰ ਤਾਂ ਹੋਰ ਭਰਿੰਡਾਂ ਵੀ ਖਾ ਜਾਂਦੇ ਨੇ। ਆ ਬੂਟਾਂ ਵਾਲੀ ਜਰਾਬਾਂ ਦੀ ਮੈਲ ਨਿਚੋੜ ਕੇ ਗਲਾਸਾਂ 'ਚ ਪਾ ਕੇ ਨਪੁੱਤਿਆਂ ਦੇ ਉਹ ਵੀ ਪੀ ਜਾਂਦੇ ਨੇ। ਜੇ ਆਹੀ ਹਾਲ ਰਿਹਾ ਪੰਜਾਬ ਦਾ, ਕਿਸੇ ਨੇ ਕਹਿਤਾ ਕੱਟੇ ਦੀ ਮੋਕ 'ਚ ਨਸ਼ਾ ਹੁੰਦਾ, ਇਹ ਤਾਂ ਵੀ ਜੀਭਾਂ ਮਾਰ ਮਾਰ ਚੱਟ ਚੱਟ ਹੀ ਖਾ ਜਾ ਕਰਨਗੇ। ਹਾਂ ਪੁੱਤ, ਨਸ਼ਾ ਨਹੀਂ ਕਰਨਾ ਜ਼ਿੰਦਗੀ 'ਚ, ਠੀਕ ਹੈ? ਹਾਂ, ਕੋਈ ਵੀ ਨਸ਼ਾ ਨਹੀਂ ਕਰਨਾ, ਨਾ ਬੀੜੀ ਦਾ, ਨਾ ਸਿਰਗਟ ਦਾ, ਨਾ ਜਰਦੇ ਦਾ, ਭੁੱਕੀ ਦਾ, ਗੋਲੀਆਂ ਦਾ, ਫੀਮ ਦਾ, ਕਦੇ ਵੀ ਨਸ਼ਾ ਨਹੀਂ ਕਰਨਾ, ਠੀਕ ਹੈ? ਨਸ਼ੇ ਦੇ ਨਾਲ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਅੱਜ ਕੀ ਹਾਲ ਹੋ ਰਿਹਾ। ਇਸ ਕਰਕੇ ਤੁਸੀਂ ਪੜ੍ਹਨਾ ਲਿਖਣਾ, ਠੀਕ ਹੈ, ਤਰੱਕੀਆਂ ਕਰਨੀਆਂ ਨੇ ਵੱਧ ਤੋਂ ਵੱਧ।